ਤੁਸੀਂ ਜੁੜ ਚੁੱਕੇ ਹੋ Live Punjabi TV ਦੇ ਨਾਲ ਔਰ ਇਸ ਵੇਲੇ ਦੀ ਅਹਿਮ ਖਬਰ ਜੋ ਤੁਹਾਨੂੰ ਦੇਣ ਜਾ ਰਹੇ ਹਾਂ, ਯੂਟਿਊਬਰ ਜੱਟ ਪ੍ਰਭਜੋਤ ਦਾ ਭਿਆਨਕ ਐਕਸੀਡੈਂਟ ਹੋ ਗਿਆ ਹੈ। ਜੀ ਹਾਂ, ਜੱਟ ਪ੍ਰਭਜੋਤ ਜੋ ਕਿ ਮੋਟੋ ਵਲੌਗਿੰਗ ਕਰਦਾ ਹੈ, ਸੁਪਰ ਬਾਈਕਸ ਦਾ ਸ਼ੌਕੀਨ ਹੈ, ਸੁਪਰ ਬਾਈਕਸ ਨੂੰ ਲੈ ਕੇ ਟਰੈਵਲਿੰਗ ਕਰਦਾ ਹੋਇਆ ਵਲੌਗਿੰਗ ਕਰਦਾ ਹੈ, ਇਸ ਤਰ੍ਹਾਂ ਦੀਆਂ ਵੀਡੀਓਜ਼ ਆਪਣੇ ਸੋਸ਼ਲ ਮੀਡੀਆ ਪੇਜਿਸ ਉੱਤੇ ਅਪਲੋਡ ਕਰਦਾ ਹੈ ਔਰ ਇੱਕ YouTube ਦੇ ਉੱਤੇ ਪੇਜ ਵੀ ਹੈ ਉਸਦਾ, ਜਿਸ ਉੱਤੇ ਲਗਾਤਾਰ ਵੀਡੀਓਜ਼ ਉਸ ਵੱਲੋਂ ਪੋਸਟ ਕੀਤੀਆਂ ਜਾਂਦੀਆਂ ਨੇ। ਬਾਈਕ ਰਾਈਡਿੰਗ ਕਰਦਾ ਹੋਇਆ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਣਾ ਉਸਦਾ ਸ਼ੌਂਕ ਹੈ, ਪਰ ਹੁਣ ਇਹ ਸ਼ੌਂਕ ਉਸ ਨੂੰ ਮਹਿੰਗਾ ਪੈ ਚੁੱਕਾ ਹੈ। ਇਸ ਦੇ ਚਲਦੇ ਇੱਕ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ ਜੱਟ ਪ੍ਰਭਜੋਤ, ਜਿੱਥੇ ਨੇਪਾਲ ਦੇ ਵਿੱਚ ਇੱਕ ਹਾਦਸੇ ਦਾ ਸ਼ਿਕਾਰ ਹੋਇਆ ਹੈ, ਜਿੱਥੇ ਉਸ ਨੂੰ ਭਿਆਨਕ ਸੱਟਾਂ ਲੱਗੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਉਸ ਦੀਆਂ ਦੋਹਾਂ ਲੱਤਾਂ ਦੇ ਉੱਤੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਨੇਪਾਲ ਦੇ ਵਿੱਚ ਬਾਈਕ ਦੇ ਉੱਤੇ ਜਾ ਰਿਹਾ ਸੀ ਜੱਟ ਪ੍ਰਭਜੋਤ, ਜਿਸ ਦੌਰਾਨ ਇੱਕ ਬਜ਼ੁਰਗ ਵਿਅਕਤੀ ਦੇ ਵਿੱਚ ਬਾਈਕ ਦੀ ਟੱਕਰ ਹੋ ਜਾਂਦੀ ਹੈ। ਬਜ਼ੁਰਗ ਵਿਅਕਤੀ ਦੇ ਵਿੱਚ ਟੱਕਰ ਮਾਰ ਦਿੰਦਾ ਹੈ ਅਤੇ ਉਕਤ ਬਜ਼ੁਰਗ ਵਿਅਕਤੀ ਉਸ ਦੀ ਹਾਲਤ ਵੀ ਗੰਭੀਰ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਦਾ ਕਾਫੀ ਖੂਨ ਵਹਿ ਚੁੱਕਾ ਹੈ। ਦੂਜੇ ਪਾਸੇ ਜੇਕਰ ਪ੍ਰਭਜੋਤ ਦੀ ਗੱਲ ਕਰੀਏ ਤਾਂ ਪ੍ਰਭਜੋਤ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ, ਉਸ ਦੀ ਦੋਹਾਂ ਲੱਤਾਂ ਦੇ ਉੱਤੇ ਗੰਭੀਰ ਸੱਟਾਂ ਆਈਆਂ ਨੇ, ਕਿਉਂਕਿ ਪ੍ਰਭਜੋਤ ਸੁਪਰ ਬਾਈਕਸ ਦਾ ਸ਼ੌਕੀਨ ਹੈ, ਸੁਪਰ ਬਾਈਕ ਦੇ ਉੱਤੇ ਰਾਈਡਿੰਗ ਕਰਦੇ ਹੋਏ ਬਲੌਗਿੰਗ ਕਰਨਾ ਉਸਦਾ ਸ਼ੌਂਕ ਹੈ। ਸੋ ਇਸ ਦੇ ਚਲਦੇ ਉਹ ਹਾਈ ਸਪੀਡ ਉੱਤੇ ਜਾ ਰਿਹਾ ਸੀ। ਹਾਈ ਸਪੀਡ ਉੱਤੇ ਲਗਾਤਾਰ ਹਾਦਸਿਆਂ ਦਾ ਡਰ ਬਣਿਆ ਰਹਿੰਦਾ ਹੈ ਔਰ ਖਾਸ ਤੌਰ ਤੇ ਜੇਕਰ ਭਾਰਤ ਦੀ ਗੱਲ ਕਰੀਏ ਜਾਂ ਫਿਰ ਆਸ-ਪਾਸ ਦੇ ਜੋ ਦੇਸ਼ ਨੇ ਜਿਨ੍ਹਾਂ ਦੇ ਵਿੱਚ ਇਸ ਤਰ੍ਹਾਂ ਕੋਈ ਸੁਰੱਖਿਆ ਦਾ ਧਿਆਨ ਨਹੀਂ ਰੱਖਿਆ ਜਾਂਦਾ, ਸੋ ਉੱਥੇ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ। ਨੇਪਾਲ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋਇਆ ਹੈ ਜੱਟ ਪ੍ਰਭਜੋਤ, ਜਿੱਥੇ ਉਸਦੇ ਗੰਭੀਰ ਸੱਟਾਂ ਲੱਗ ਗਈਆਂ ਨੇ। ਸੁਪਰ ਬਾਈਕਸ ਹਾਲ ਹੀ ਵਿੱਚ ਉਸਨੇ ਲਈ ਸੀ, ਕਾਵਾਸਾਕੀ ਸੁਪਰ ਬਾਈਕ ਲਈ ਸੀ, ਕਾਵਾਸਾਕੀ ਐਚ ਟੂ। ਸੋ ਉਸਦੇ ਉੱਤੇ ਸਵਾਰ ਹੋ ਕੇ ਉਹ ਜਾ ਰਿਹਾ ਸੀ ਨੇਪਾਲ। ਨੇਪਾਲ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਇੱਕ ਬਜ਼ੁਰਗ ਵਿਅਕਤੀ ਦੇ ਵਿੱਚ ਆਪਣੀ ਬਾਈਕ ਦੀ ਟੱਕਰ ਮਾਰ ਦਿੰਦਾ ਹੈ, ਜਿਸ ਦੇ ਵਿੱਚ ਬਜ਼ੁਰਗ ਵਿਅਕਤੀ ਤਾਂ ਗੰਭੀਰ ਰੂਪ ਵਿੱਚ ਜ਼ਖਮੀ ਹੁੰਦਾ ਹੀ ਹੈ, ਦੂਜੇ ਪਾਸੇ ਜੱਟ ਪ੍ਰਭਜੋਤ ਨੂੰ ਵੀ ਗੰਭੀਰ ਰੂਪ ਨਾਲ ਸੱਟਾਂ ਲੱਗਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਸੋਲਾਂ ਤੋਂ ਪ੍ਰਭਜੋਤ ਬਾਈਕ ਰਾਈਡਿੰਗ ਕਰਦਾ ਆ ਰਿਹਾ ਹੈ, ਬਾਈਕ ਰਾਈਡਿੰਗ ਦੇ ਵਲੋਗਿੰਗ ਕਰਦਾ ਆ ਰਿਹਾ ਹੈ ਤੇ ਦੋ ਹਜ਼ਾਰ ਸੋਲਾਂ ਤੋਂ ਉਸ ਨੂੰ ਜਦੋਂ ਉੱਤਰ ਭਾਰਤ ਦੇ ਵਿੱਚ ਕਈ ਵੀਡੀਓ ਬਾਈਕ ਤੇ ਸਵਾਰ ਹੋ ਕੇ ਜਦੋਂ ਸ਼ੂਟ ਕਰਦਾ ਹੈ ਤਾਂ ਉਹਨਾਂ ਵੀਡੀਓ ਨੂੰ ਕਾਫੀ ਪਸੰਦ ਕੀਤਾ ਜਾਂਦਾ ਹੈ ਦਰਸ਼ਕਾਂ ਵੱਲੋਂ, ਤੇ ਉਸ ਤੋਂ ਬਾਅਦ ਹੀ ਇਹ ਉਸਦਾ ਸ਼ੌਂਕ ਬਣ ਗਿਆ, ਇਸ ਦਾ ਪੇਸ਼ਾ ਬਣ ਗਿਆ, ਜਿਸ ਤੋਂ ਬਾਅਦ ਉਸਨੇ ਮੋਟੋ ਵਲੋਗਿੰਗ ਸ਼ੁਰੂ ਕਰ ਦਿੱਤੀ। ਕੋਈ ਵੀ ਨਵੀਂ ਸੁਪਰ ਬਾਈਕ ਆਉਂਦੀ ਹੈ ਤਾਂ ਉਸਨੂੰ ਫੀਚਰ ਲੈ ਕੇ ਉਹ ਲੋਕਾਂ ਦੇ ਨਾਲ ਸਾਂਝੇ ਕਰਦਾ ਹੈ, ਉਸ ਦੇ ਬਾਰੇ ਸਾਰੀ ਜਾਣਕਾਰੀ ਦਿੰਦਾ ਹੈ ਔਰ ਇਸ ਦੇ ਨਾਲ ਹੀ ਬਾਈਕ ਰਾਈਡਿੰਗ ਕਰਦਾ ਹੋਇਆ ਵੱਖ-ਵੱਖ ਥਾਵਾਂ ਉੱਤੇ ਟਰੈਵਲ ਕਰਨਾ ਉਸਦਾ ਸ਼ੌਂਕ ਹੈ। ਸੋ ਦੂਰ ਦਰਾਡੇ ਥਾਵਾਂ ਉੱਤੇ ਵੀ ਉਹ ਆਪਣੀ ਬਾਈਕ ਦੇ ਉੱਤੇ ਸਵਾਰ ਹੋ ਕੇ ਜਾਂਦਾ ਹੈ। ਸੁਪਰ ਬਾਈਕ ਹੁੰਦੀ ਹੈ ਔਰ ਉਸਦੇ ਅੱਗੇ ਜੋ ਕੈਮਰਾ ਲੱਗਾ ਹੁੰਦਾ ਉਸਦੇ ਵਿੱਚ ਉਹ ਸਾਰਾ ਨਜ਼ਾਰਾ ਕੈਦ ਹੁੰਦਾ ਹੈ ਕਿ ਕਿਸ ਤਰ੍ਹਾਂ ਸੁਪਰ ਬਾਈਕ ਦੀ ਸਪੀਡ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਕਿਸ ਤਰ੍ਹਾਂ ਰਸਤੇ ਦੇ ਜੋ ਨਜ਼ਾਰੇ ਹੁੰਦੇ ਨੇ ਉਸਦੀ ਜੋ ਕੈਮਰੇ ਦੇ ਵਿੱਚ ਕੈਦ ਹੁੰਦੇ ਨੇ, ਉਹ ਸਾਰੀ ਵੀਡੀਓ ਬਣਾ ਕੇ ਉਸ ਵੱਲੋਂ ਪੋਸਟ ਕੀਤੀ ਜਾਂਦੀ ਹੈ, ਲੋਕਾਂ ਨੂੰ ਵੱਲੋਂ ਕਾਫੀ ਪਸੰਦ ਕੀਤੀ ਜਾਂਦੀ ਹੈ। YouTube ਉੱਤੇ ਤਕਰੀਬਨ ਜੇ ਗੱਲ ਕਰੀਏ ਤਾਂ ਦੋ ਦਸ਼ਮਲਵ ਪੰਜ ਮਿਲੀਅਨ ਫੋਲੋਅਰਸ ਨੇ ਉਸਦੇ, ਸਬਸਕ੍ਰਾਈਬਰ ਨੇ, ਜੋ ਉਸਦੀ ਵੀਡੀਓ ਨੂੰ ਲਗਾਤਾਰ ਪਸੰਦ ਕਰਦੇ ਨੇ, ਕਾਫੀ ਪਸੰਦ ਕੀਤਾ ਜਾਂਦਾ ਹੈ ਦਰਸ਼ਕਾਂ ਵੱਲੋਂ। ਪਰ ਇਹ ਸ਼ੌਂਕ ਹੁਣ ਉਸਨੂੰ ਮਹਿੰਗਾ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਸ਼ੌਂਕ ਦੇ ਚਲਦੇ ਉਹ ਵੱਡੇ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ। ਨੇਪਾਲ ਦੇ ਵਿੱਚ ਹਾਦਸਾ ਵਾਪਰਿਆ, ਜਿੱਥੇ ਇੱਕ ਬਜ਼ੁਰਗ ਦੇ ਵਿੱਚ ਬਾਈਕ ਦੀ ਟੱਕਰ ਮਾਰ ਦਿੱਤੀ ਗਈ ਔਰ ਗੰਭੀਰ ਰੂਪ ਨਾਲ ਖੁਦ ਵੀ ਜ਼ਖਮੀ ਹੋ ਗਿਆ ਪ੍ਰਭਜੋਤ। ਜੱਟ ਪ੍ਰਭਜੋਤ ਨਾਮ ਦਾ ਪੇਜ ਚਲਾਉਂਦਾ ਹੈ ਔਰ ਗੰਭੀਰ ਸੱਟਾਂ ਪ੍ਰਭਜੋਤ ਦੇ ਲੱਗੀਆਂ ਨੇ, ਦੋਹਾਂ ਲੱਤਾਂ ਦੇ ਉੱਤੇ ਦੱਸਿਆ ਜਾ ਰਿਹਾ ਕਿ ਸੱਟਾਂ ਲੱਗੀਆਂ ਨੇ। ਹਾਦਸੇ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਲੋਕ ਉਸਦੇ ਆਸ-ਪਾਸ ਇਕੱਠੇ ਹੋਏ ਦਿਖਾਈ ਦੇ ਰਹੇ ਨੇ ਔਰ ਉਸ ਨੂੰ ਸੰਭਾਲਦੇ ਹੋਏ ਦਿਖਾਈ ਦੇ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਹਾਦਸੇ ਤੋਂ ਬਾਅਦ ਕਾਠਮੰਡੂ ਦੇ ਹਸਪਤਾਲ ਦੇ ਵਿੱਚ ਉਸ ਨੂੰ ਦਾਖਲ ਕਰਵਾਇਆ ਗਿਆ ਹੈ ਤਾਂ ਜੋ ਉਸਦਾ ਇਲਾਜ ਹੋਰ ਹੋ ਸਕੇ। ਸੋ ਵੱਡੀ ਖਬਰ ਪ੍ਰਭਜੋਤ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਯੂਟਿਊਬਰ ਪ੍ਰਭਜੋਤ, ਜਿਸ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਜਾਂਦਾ ਹੈ ਔਰ ਮੋਟੋ ਵਲੌਗਿੰਗ ਕਰਦਾ ਹੈ, ਟਰੈਵਲਿੰਗ ਵਲੌਗ ਕਰਦਾ ਹੈ ਔਰ ਇਸ ਦੇ ਨਾਲ ਲਾਈਫ ਸਟਾਈਲ ਦੇ ਉੱਤੇ ਵਲੌਗਿੰਗ ਵੀ ਉਸ ਦੇ ਵੱਲੋਂ ਕੀਤੀ ਜਾਂਦੀ ਹੈ। ਜਦੋਂ ਵਿਆਹ ਤੋਂ ਬਾਅਦ ਆਪਣੀ ਪਤਨੀ ਦੇ ਨਾਲ ਮਿਲ ਕੇ ਉਹ ਇਸ ਤਰ੍ਹਾਂ ਦੀ ਵਲੌਗਿੰਗ ਸ਼ੁਰੂ ਕਰਦਾ ਹੈ। ਪ੍ਰਿਯੰਕਾ ਕਪੂਰ ਉਸ ਦੀ ਪਤਨੀ ਦਾ ਨਾਮ ਹੈ। ਸੋ ਪਤਨੀ ਦੇ ਨਾਲ ਮਿਲ ਕੇ ਲਾਈਫ ਸਟਾਈਲ ਦੇ ਉੱਤੇ ਵਲੌਗਿੰਗ ਵੀ ਕਰਦਾ ਹੈ, ਜਿਸ ਨੂੰ ਲੋਕਾਂ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਸੀ ਔਰ ਉਸ ਦੇ ਪੇਜ ਨੂੰ ਕਾਫੀ ਰੀਚ ਵੀ ਮਿਲ ਰਹੀ ਸੀ ਇਸ ਦੇ ਨਾਲ। ਸੋ ਇਹ ਸਾਰੀ ਵਲੌਗਿੰਗ ਕਰਦਾ ਹੋਇਆ ਔਰ ਆਏ ਦਿਨ ਬਾਈਕਸ ਦੇ ਉੱਤੇ ਰਾਈਡ ਕਰਦਾ ਹੋਇਆ ਵੱਖ-ਵੱਖ ਥਾਵਾਂ ਉੱਤੇ ਟਰੈਵਲ ਕਰਦਾ ਹੈ, ਪਰ ਇਸ ਦੌਰਾਨ ਨੇਪਾਲ ਵਿੱਚ ਜਾਂਦੇ ਹੋਏ ਉਹ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿੱਥੇ ਉਸਦੇ ਗੰਭੀਰ ਸੱਟਾਂ ਲੱਗੀਆਂ ਨੇ। ਸੋ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਜੇਕਰ ਤੁਸੀਂ ਟਰੈਵਲਿੰਗ ਦੀ ਬਲੌਗਿੰਗ ਕਰਦੇ ਵੀ ਹੋ ਜੇ ਤਾਂ ਹਾਦਸਿਆਂ ਤੋਂ ਬਚਣ ਲਈ ਜ਼ਰੂਰੀ ਜੋ ਉਪਕਰਨ ਹੁੰਦੇ ਨੇ ਉਹ ਤੁਹਾਡੇ ਕੋਲ ਮੌਜੂਦ ਰਹਿਣੇ ਚਾਹੀਦੇ ਨੇ, ਸੁਰੱਖਿਆ ਦੇ ਆਪਣੇ ਪੂਰੇ ਪ੍ਰਬੰਧ ਕੀਤੇ ਜਾਣੇ ਚਾਹੀਦੇ ਨੇ, ਕਿਉਂਕਿ ਬਾਈਕਸ ਉੱਤੇ ਰਾਈਡ ਕਰਨਾ ਔਰ ਸੁਪਰ ਬਾਈਕ, ਕਿਉਂਕਿ ਭਾਰਤ ਦੀਆਂ ਵੀ ਸੜਕਾਂ ਇਸ ਤਰ੍ਹਾਂ ਦੀਆਂ ਨਹੀਂ ਨੇ ਔਰ ਸਾਡੇ ਗੁਆਂਢੀ ਦੇਸ਼ ਨੇਪਾਲ ਜਾਂ ਕੋਈ ਹੋਰ ਦੇਸ਼ ਨੇ, ਉਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਟ੍ਰੈਫਿਕ ਦੀ ਸਮੱਸਿਆ ਬਹੁਤ ਰਹਿੰਦੀ ਹੈ। ਸੋ ਉੱਥੇ ਇਸ ਤਰ੍ਹਾਂ ਸੁਪਰ ਬਾਈਕ ਸ਼ਾਇਦ ਦੌੜਾਉਣਾ ਕੋਈ ਅਕਲਮੰਦੀ ਦੀ ਗੱਲ ਨਹੀਂ ਹੁੰਦੀ। ਹਾਲਾਂਕਿ ਲੋਕਾਂ ਵੱਲੋਂ ਇਹ ਵੀਡੀਓਜ਼ ਕਾਫੀ ਪਸੰਦ ਕੀਤੀਆਂ ਜਾਂਦੀਆਂ ਨੇ, ਪਰ ਫਿਰ ਵੀ ਜਾਨ ਦਾ ਰਿਸਕ ਲੈ ਕੇ ਇਹ ਲੋਕ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਨੇ, ਜਿਸ ਦੇ ਵਿੱਚ ਹਮੇਸ਼ਾ ਹਾਦਸੇ ਦਾ ਡਰ ਬਣਿਆ ਰਹਿੰਦਾ ਹੈ, ਡਰ ਬਣਿਆ ਰਹਿੰਦਾ ਹੈ ਕਿ ਜਾਂ ਤਾਂ ਤੁਹਾਨੂੰ ਇਸ ਹਾਦਸੇ ਦੇ ਵਿੱਚ ਸੱਟ ਲੱਗ ਸਕਦੀ ਹੈ ਜਾਂ ਫਿਰ ਸਾਹਮਣੇ ਵਾਲੇ ਦਾ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਇਸ ਤਰ੍ਹਾਂ ਦਾ ਨੁਕਸਾਨ ਅੱਜ ਸਾਹਮਣੇ ਆਇਆ ਹੈ। ਜੱਟ ਪ੍ਰਭਜੋਤ ਦੇ ਗੰਭੀਰ ਸੱਟਾਂ ਲੱਗੀਆਂ ਨੇ। ਉਮੀਦ ਕਰਦੇ ਹਾਂ ਕਿ ਜਲਦ ਠੀਕ ਹੋਣਗੇ ਅਤੇ ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖਣਗੇ ਕਿ ਇਸ ਤਰ੍ਹਾਂ ਸੁਪਰ ਬਾਈਕਸ ਦੇ ਉੱਤੇ ਹਾਈ ਸਪੀਡ ਦੇ ਉੱਤੇ ਰਾਈਡ ਕਰਦੇ ਹੋਏ ਵੀਡੀਓ ਨਾ ਬਣਾਉਣ, ਕਿਉਂਕਿ ਇਸ ਨਾਲ ਹਾਦਸਿਆਂ ਦਾ ਖਦਸ਼ਾ ਬਣਿਆ ਰਹਿੰਦਾ ਹੈ। ਹੁਣ ਦੇਖਣਾ ਹੋਵੇਗਾ ਕਿ ਪ੍ਰਭਜੋਤ ਕਦੋਂ ਵਾਪਸੀ ਕਰਦੇ ਨੇ। ਫਿਲਹਾਲ ਗੰਭੀਰ ਸੱਟਾਂ ਲੱਗ ਚੁੱਕੀਆਂ ਨੇ ਔਰ ਪੰਜਾਬ ਦੇ ਨਾਲ ਜੁੜੀਆਂ ਹੋਰ ਤਾਜ਼ਾ ਤਰੀਨ ਖਬਰਾਂ ਲਈ ਤੁਸੀਂ ਦੇਖਦੇ ਰਹੋ live Punjabi TV.
Live Punjabi T V ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹਾਂ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi ਟੀਵੀ ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।